ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਪਿਛਲੇ ਕੱਲ ਤੋਂ ਪਠਾਨਕੋਟ ਦੇ ਦੌਰੇ ਤੇ ਸੀਗੇ। ਅੱਜ ਸਵੇਰੇ ਉਹਨਾਂ ਵੱਲੋਂ ਸਾਢੇ ਨੌਂ ਵਜੇ ਦੇ ਕਰੀਬ ਅਹ, ਪਠਾਨਕੋਟ ਦੇ GST ਦਫ਼ਤਰ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ ਜਾਂਦੀ ਹੈ। ਉਹਨਾਂ ਦੇ ਨਾਲ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਵੀ ਮੌਜੂਦ ਸੀਗੇ। ਤੁਹਾਨੂੰ ਦੱਸ ਦਈਏ ਕਿ ਇਸ ਚੈਕਿੰਗ ਦੇ ਦੌਰਾਨ ਉਹਨਾਂ ਵੱਲੋਂ ਜਦੋਂ ਜ- ਹਾਜ਼ਰੀ ਰਜਿਸਟਰ ਜਿਹੜਾ ਉਹ ਚੈੱਕ ਕੀਤਾ ਜਾਂਦਾ ਤਾਂ ਸੋਲਾਂ ਮੁਲਾਜ਼ਮਾਂ ਵਿੱਚੋਂ ਅੱਠ ਮੁਲਾਜ਼ਮ ਜਿਹੜੇ ਨੇ ਉਹ ਗੈਰ ਹਾਜ਼ਰ ਪਾਏ ਜਾਂਦੇ ਨੇ, ਜਿਨ੍ਹਾਂ ਦੇ ਖਿਲਾਫ ਵਿਭਾਗੀ ਕਾਰਵਾਈ ਕਰਨ ਦਾ ਜਿਹੜਾ ਦਾਅਵਾ ਜਿਹੜਾ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਨੇ ਕੀਤਾ। ਉਹਨਾਂ ਨੇ ਕਿਹਾ ਕਿ ਅਹ, ਸਾਫ਼ ਤੌਰ ਤੇ ਜਿਹੜੇ ਲੋਕ ਆਪਣੀ ਕੋਈ ਡਿਊਟੀ ਵਿੱਚ ਕੁਤਾਹੀ ਵਰਤਨੇ ਵਰਤਦੇ ਨੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਨਾਲ ਦੀ ਨਾਲ ਉਹਨਾਂ ਵੱਲੋਂ ਬਾਕੀ ਅਧਿਕਾਰੀਆਂ ਨੂੰ ਵੀ ਇਹ ਚੇਤਾਵਨੀ ਦਿੱਤੀ ਹੈ ਕਿ ਸਾਰੇ ਲੋਕ ਆਪਣੇ ਸਮੇਂ ਸਿਰ ਡਿਊਟੀ ਤੇ ਪਹੁੰਚਣ ਤੇ ਲੋਕਾਂ ਦੀ ਸੇਵਾਵਾਂ ਵਿੱਚ ਹਾਜ਼ਰ ਹੋ ਜਾਣ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਅਚਨਚੇਤ ਚੈਕਿੰਗ ਦੇ ਦੌਰਾਨ।
ਹਾਂ, ਲਾਜ਼ਮੀ ਅ, ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦਿਸ਼ਾ ਨਿਰਦੇਸ਼ ਦੇ ਤਹਿਤ ਅ, ਜਿਹੜਾ ਜਵਾਬਦੇਹੀ ਬਣੇ ਪ੍ਰਸ਼ਾਸਨ ਦੀ, ਇਹਦੇ ਲਈ ਵੱਖੋ ਵੱਖਰੇ ਸਮਿਆਂ ਤੇ ਵੱਖੋ ਵੱਖਰੇ ਐਕਸ਼ਨ ਵੀ ਕੀਤੇ ਜਾਂਦੇ ਆ, ਪ੍ਰੋਗਰਾਮ ਵੀ ਲਿਖੇ ਜਾਂਦੇ ਆ ਔਰ ਉਹਨਾਂ ਨੂੰ ਕਿਹਾ ਵੀ ਜਾਂਦਾ ਵੀ ਲੋਕਾਂ ਦੀ ਜਿਹੜੀ ਉਹ ਖੱਜਲ ਖੁਆਰੀ ਨਾ ਹੋਵੇ। ਸੋ ਅੱਜ ਅ, ਮਾਨਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੀ ਅ, ਵੱਲੋਂ ਅ, ਪਠਾਨਕੋਟ ਦੇ ਅੰਦਰ GST office ਦੇ ਵਿੱਚ ਚੈਕਿੰਗ ਕੀਤੀ ਗਈ ਹੈ। ਮੈਂ ਵੀ ਉਹਨਾਂ ਦੇ ਨਾਲ ਸੀਗਾ। ਸੋ ਅ, ਮਤਲਬ ਦੇਖਿਆ ਅਸੀਂ ਉੱਥੇ ਕਿ ਨੌ ਵਜੇ ਦਾ ਟਾਈਮ ਹੈ ਤੇ ਸਾਢੇ ਨੌ ਵਜੇ ਅਸੀਂ ਉੱਥੇ ਪਹੁੰਚੇ ਹਾਂ। ਸਾਢੇ ਨੌ ਵਜੇ ਤੱਕ ਅੱਧੇ ਮੁਲਾਜ਼ਮ ਜਿਹੜੇ ਆ, ਟੋਟਲ ਸੋਲਾਂ ਮੁਲਾਜ਼ਮ ਉੱਥੇ ਹੈਗੇ ਆ, ਸੋਲਾਂ ਦੇ ਵਿੱਚੋਂ ਅੱਠ ਮੁਲਾਜ਼ਮ ਜਿਹੜੇ ਆ ਉਹ ਗੈਰ ਹਾਜ਼ਰ ਪਾਏ ਗਏ ਆ ਔਰ ਇੱਕ ਮੁਲਾਜ਼ਮ ਦੀ ਛੁੱਟੀ ਕੇਵਲ ਜਿਹੜੀ ਉਹ ਸਾਨੂੰ ਮਿਲੀ ਆ। ਸੋ ਉਹਨਾਂ ਨੇ ਬੜਾ ਸਖਤ ਰਵੱਈਏ ਦੇ ਨਾਲ ਅ, ਜਿਹੜੇ ਉੱਥੇ ਹਾਜ਼ਰ ਸੀਗੇ, ਜਿਹੜੇ ਗੈਰ ਹਾਜ਼ਰ ਸੀਗੇ, ਉਹਨਾਂ ਨੂੰ ਵੀ ਕਿਹਾ ਵੀ ਇਹ ਗੱਲਾਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ ਔਰ ਜਿਹੜਾ ਵੀ ਉੱਥੇ ਮੁਲਾਜ਼ਮ ਗੈਰ ਹਾਜ਼ਰ ਪਾਇਆ ਗਿਆ, ਇਹਦੇ ਖਿਲਾਫ ਉਹਨਾਂ ਵੱਲੋਂ ਸਖਤ ਕਾਰਵਾਈ ਕੀਤੀ ਜਾਊਗੀ।